ਚੰਡੀਗੜ੍ਹ ਦੇ ਅਧਿਕਾਰ ਖੇਤਰ ਦੇ ਅੰਦਰ ਕਾਫੀ ਕੁਝ ਹੋਇਆ, ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ, ਪਰ ਵਜ੍ਹਾ ਕੌਣ ਸੀ? ਰਾਜ ਸਭਾ ਉਮੀਦਵਾਰ, ਜਿਹੜੇ ਕਿ ਉਹਨਾਂ ਦੀ ਉਮੀਦਵਾਰੀ ਵੀ ਹੁਣ ਤੱਕ ਖਾਰਜੀ ਮੰਨੀ ਗਈ। ਹੁਣ ਨਵਾਂ ਮੋੜ ਉਹਦੇ ਵਿੱਚ ਵੀ ਆ ਗਿਆ। ਹਾਈ ਕੋਰਟ ਦੋਵੇਂ ਧਿਰਾਂ ਗਈਆਂ, 4 ਤਰੀਕ ਅੱਗੇ ਪੈ ਗਈ ਹੈ, ਪਰ ਉਧਰੋਂ Ropar court ਵੱਲੋਂ ਦੁਬਾਰਾ ਫਿਰ ਆਰਡਰ ਕੱਢਿਆ ਗਿਆ ਹੈ, ਚੰਡੀਗੜ੍ਹ ਪੁਲਿਸ ਦੇ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਉਹ ਹਦਾਇਤਾਂ ਕੀ ਨੇ?
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਕਿ ਚੰਡੀਗੜ੍ਹ ਪੁਲਿਸ ਦਾ ਮਸਲਾ ਨਹੀਂ, ਚੰਡੀਗੜ੍ਹ ਪੁਲਿਸ ਕਿਹਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਆ, ਉਹ ਵੱਡਾ ਮਸਲਾ ਵਾ। ਔਰ ਇੱਦਾਂ ਜਿਹੜੇ ਵੇ ਕੋਈ ਵੀ ਜਿਹੜਾ ਸਟੇਟ ਆ, ਕੱਲ੍ਹ ਨੂੰ ਤੇ ਹੋਰ ਵੀ ਜਿਹੜੇ ਪੰਜਾਬ ਦੇ ਜਿਹੜੇ ਲੋੜੀਂਦੇ ਹੋਣਗੇ, ਜੁਰਮੀ ਹੋਣਗੇ, ਮੁਲਜ਼ਮ ਹੋਣਗੇ, ਉਹ ਚੰਡੀਗੜ੍ਹ ਕਰਕੇ ਬੈਠ ਜਾਣਗੇ ਤੇ ਫਿਰ ਚੰਡੀਗੜ੍ਹ ਪੁਲਿਸ ਕਿਹਨੂੰ ਕਿਹਨੂੰ ਪ੍ਰੋਟੈਕਸ਼ਨ ਕਰੇਗੀ, ਕਿਹਨੂੰ ਕਿਹਨੂੰ ਪ੍ਰੋਟੈਕਟ ਕਰੇਗੀ? ਸਾਰੇ ਫਿਰ ਬੀਜੇਪੀ ਦੇ ਸੰਪਰਕ 'ਚ ਉੱਥੇ ਕੋਈ ਨਾ ਕੋਈ ਕ੍ਰਾਈਮ ਕਰਕੇ ਆ ਜਾਣਗੇ, ਇੱਥੇ ਫਿਰ ਬੀਜੇਪੀ ਦੇ ਗੁਣ ਗਾਉਣਗੇ, ਨਾਅਰੇ ਲਾਉਣਗੇ ਤੇ ਫਿਰ ਚੰਡੀਗੜ੍ਹ ਪੁਲਿਸ ਕਿਹਨੂੰ ਪ੍ਰੋਟੈਕਸ਼ਨ ਦੇਗੀ? ਮਤਲਬ ਇਹ ਦੇਸ਼ ਨੂੰ ਜਿਹੜਾ ਵਾ ਗਲਤ ਰਾਹ ਤੇ ਪਾਇਆ ਜਾ ਰਿਹਾ ਹੈਗਾ। ਇੱਦਾਂ ਤੇ ਕੋਈ ਵੀ ਸਟੇਟ ਕਹੂਗਾ ਕਿ ਸਾਡੇ ਮੁਲਕ ਸਟੇਟ ਦੇ ਵਿੱਚ ਕੋਈ ਆਓ ਨਾ। ਕੱਲ੍ਹ ਨੂੰ ਚੰਡੀਗੜ੍ਹ ਪੁਲਿਸ ਨੂੰ ਕੋਈ ਪੰਜਾਬ ਤੋਂ ਲੋੜੀਂਦਾ ਬੰਦਾ, ਕੋਈ ਗੈਂਗਸਟਰ ਆ, ਕੋਈ ਕ੍ਰਿਮੀਨਲ ਆ, ਉਹ ਜਾ ਕੇ ਕਹਿਣਗੇ ਕਿ ਨਹੀਂ ਜੀ, ਪੰਜਾਬ ਪੁਲਿਸ ਵਾਲੇ ਵੀ ਕਹਿਣਗੇ ਕਿ ਚੰਡੀਗੜ੍ਹ ਪੁਲਿਸ ਜਾਓ, ਕੋਰਟ ਦੇ ਵਿੱਚ ਜਾਓ, ਕੋਰਟ ਆਪੇ ਦੇਖੂਗੀ, ਅਸੀਂ ਨਹੀਂ ਬੰਦਾ ਦਿੰਦੇ। ਠੀਕ ਹੈ, ਇਹ ਜਿਹੜਾ ਮੈਨੂੰ ਲੱਗਦਾ ਕਿ ਚੰਡੀਗੜ੍ਹ ਪੁਲਿਸ ਨੇ ਗਲਤ ਪਿਰਤ ਪਾ ਦਿੱਤੀ ਹੈਗੀ। ਚੰਡੀਗੜ੍ਹ ਪੁਲਿਸ ਤੇ ਪ੍ਰੈਸ਼ਰ ਕਿਹਦਾ, ਸਾਰਿਆਂ ਨੂੰ ਪਤਾ ਲੱਗ ਗਿਆ ਹੈਗਾ ਨਾ ਕਿ ਪ੍ਰੈਸ਼ਰ ਕਿਹਦਾ ਹੈਗਾ। ਵੀ ਤੁਸੀਂ ਇੱਕ ਬੰਦੇ ਨੂੰ ਜਿਹਦੇ ਖਿਲਾਫ ਮੁਕੱਦਮਾ ਦਰਜ ਆ, ਉਸ ਬੰਦੇ ਨੇ ਗੁਨਾਹ ਕੀਤਾ, ਉਹਨੇ ਫਰਜ਼ੀ ਦਸਤਖਤ ਕੀਤੇ ਨੇ, ਜਾਅਲੀ ਦਸਤਖਤ ਨੇ, ਐਮਐਲਏ ਕਹਿੰਦੇ ਸਾਡੇ ਦਸਤਖਤ ਨਹੀਂ ਆ, ਠੀਕ ਹੈ, ਜਾਂ ਤੇ ਸਬੂਤ ਪੇਸ਼ ਕਰੇ, ਵੀਡੀਓ। ਜੇ ਕਿਸੇ ਨੇ ਗੱਲ ਕੀਤੀ, ਮੰਨ ਲਓ ਤੁਸੀਂ ਐਮਐਲਏ ਨੇ ਤੇ ਮੈਂ ਤੁਹਾਡਾ ਵੀਡੀਓ ਰਿਕਾਰਡਿੰਗ ਕਰ ਲੈਂਦਾ ਕਿ ਹਾਂ ਤੁਸੀਂ ਕੀਤੇ ਨੇ, ਆਡੀਓ ਰਿਕਾਰਡਿੰਗ ਦਾ ਪੇਸ਼ ਕਰਦੇ। ਤੇ ਇਹ ਜਿਹੜੀ ਸ਼ਰਾਰਤ ਹੋਈ ਹੈ, ਸਿਆਸੀ ਸ਼ਰਾਰਤ, ਸ਼ਰਾਰਤ ਦੇ ਪਿੱਛੇ ਕੀ ਕੌਣ ਹੈ, ਇਹ ਤੇ ਫਿਰ ਪੁਲਿਸ ਇਨਵੈਸਟੀਗੇਸ਼ਨ ਕਰੂਗੀ। ਹੁਣ ਚੰਡੀਗੜ੍ਹ ਪੁਲਿਸ ਜਿਹੜਾ ਬੰਦਾ ਆਪਣੇ ਕਬਜ਼ੇ 'ਚ ਕਰਕੇ ਬੈਠੀ ਹੈਗੀ ਹੈ, ਜਾਂ ਤੇ ਚੰਡੀਗੜ੍ਹ ਪੁਲਿਸ ਦੱਸੇ ਕਿ Navneet Chaturvedi ਦੇ ਖਿਲਾਫ ਇੱਥੇ ਵੀ ਮੁਕੱਦਮਾ ਦਰਜ ਆ, ਕੋਈ 751 ਦਾ ਵਾ, ਕੋਈ 2324 ਦਾ, ਕੋਈ 2526 ਦਾ ਵਾ, ਕੋਈ ਹੋਰ 8 420 ਦਾ ਵਾ, ਕੋਈ ਠੱਗੀ ਠੋਰੀ ਦਾ, ਕੋਈ ਨਾ ਕੋਈ ਕੇਸ ਦਰਜ ਹੈ ਤੇ ਫਿਰ ਤਾਂ ਤੁਹਾਡਾ ਰਾਈਟ ਹੈ। ਪਰ ਤੁਸੀਂ ਤੇ ਉਹਨੂੰ ਪ੍ਰੋਟੈਕਸ਼ਨ ਦਿੱਤੀ ਵੀ ਹੈ ਤੇ ਪ੍ਰੋਟੈਕਟ ਵੀ ਕੀਤਾ ਹੈਗਾ। ਉਹ ਜੋ ਸਰਾਸਰ ਕਾਨੂੰਨ ਦੀ ਚੰਡੀਗੜ੍ਹ ਪੁਲਿਸ ਨੇ ਵਾਇਲੇਸ਼ਨ ਕੀਤੀ ਆ, ਉਲੰਘਣਾ ਕੀਤੀ ਹੈਗੀ ਆ। ਕਿਉਂ? ਕਿਉਂਕਿ ਇਹਨਾਂ ਤੇ ਦਬਾਅ, ਕਿਹਦਾ ਦਬਾਅ ਆ? ਪੰਜਾਬ ਵਾਲੇ ਵੀ ਜਾਣਦੇ ਨੇ, ਸਾਰੀ ਦੁਨੀਆ ਜਾਣਦੀ। ਹੁਣ ਜਿਹੜੇ ਕੱਲ੍ਹ ਵੀ ਇੱਕ ਵਾਰੰਟ ਇਸ਼ੂ ਕੀਤੇ ਸ਼ਾਮ ਨੂੰ, ਪਹਿਲਾਂ ਪਰਸੋਂ ਰਾਤ 12:30 ਵਜੇ ਐਡਵੋਕੇਟ ਜਿਹੜੇ ਐਮਐਲਏ ਨੇ ਰੋਪੜ ਤੋਂ ਦਿਨੇਸ਼ ਚੱਡਾ, ਉਹਦੀ ਸ਼ਿਕਾਇਤ ਤੇ ਮੁਕੱਦਮਾ ਦਰਜ ਕੀਤਾ ਰੋਪੜ ਨੇ। ਸਵੇਰੇ ਉਹ ਫੜਨ ਆਉਂਦੇ ਨੇ, ਚੰਡੀਗੜ੍ਹ ਪੁਲਿਸ ਉਹਨੂੰ ਫੜਨ ਨਹੀਂ ਦਿੰਦੀ। ਸ਼ਾਮ ਨੂੰ ਉਹ ਵਾਰੰਟ ਲੈ ਕੇ ਆਉਂਦੇ। ਖੁਦ ਰੋਪੜ ਪੁਲਿਸ ਦਾ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੂੰ ਮਿਲ ਕੇ ਗਿਆ, ਇਹਨਾਂ ਨੇ ਪੱਲੇ ਕੁਛ ਨਹੀਂ ਪਾਇਆ। ਅੱਜ ਉਹਨਾਂ ਨੇ ਡਿਸਟ੍ਰਿਕਟ ਕੋਰਟ ਦੇ ਜ਼ਰੀਏ ਦੁਬਾਰਾ ਜਿਹੜੇ ਅਰੈਸਟ ਵਾਰੰਟ ਇਸ਼ੂ ਕਰਵਾ ਲਏ ਨੇ, ਜਿਹਦੇ 'ਚ ਹੁਣ ਜਿਹੜੇ SHO police station 3 ਦੇ ਨੇ Narindra Patial, ਉਹਨੂੰ ਕਿਹਾ ਕਿ ਤੁਸੀਂ ਜਿਹੜੇ ਪੇਸ਼ ਹੋ ਤੇ ਆਪਣਾ ਦੱਸੋ। ਨਾਲ ਹੀ ਉਹਨੇ ਕਿਹਾ ਕਿ ਐਸਐਸਪੀ ਵੀ ਉੱਤੇ ਕਾਊਂਟਰ ਸਾਈਨ ਕਰੇ ਕਿ ਤੁਸੀਂ ਇਹ ਬੰਦਾ ਕਿਉਂ ਨਹੀਂ ਜਿਹੜਾ ਵਾ ਹਵਾਲੇ ਕੀਤਾ ਉਹ, ਕਿਉਂਕਿ ਚੰਡੀਗੜ੍ਹ ਇੱਕ ਯੂਟੀ ਆ। ਹੁਣ ਡਿਸਟ੍ਰਿਕਟ ਕੋਰਟ ਪੰਜਾਬ, ਉਹ ਪੰਜਾਬ ਦੀ ਜੂਰੀਡਿਕਸ਼ਨ ਆ, ਉਹ ਸ਼ਾਇਦ ਫਿਰ ਉਹ ਹਾਈ ਕੋਰਟ ਨੂੰ ਭੇਜਣਗੇ।
ਹਾਈ ਕੋਰਟ ਦੇ ਵਿੱਚ ਵੀ ਕੇਸ ਲੱਗਾ, ਹਾਈ ਕੋਰਟ ਦੇ ਵਿੱਚ ਵੀ 4 ਤਰੀਕ ਨੂੰ ਚੰਡੀਗੜ੍ਹ ਪੁਲਿਸ ਨੇ ਰਿਪਲਾਈ ਫਾਈਲ ਕਰਨਾ ਕਿ ਅਸੀਂ ਜਿਹੜਾ Navneet Chaturvedi ਆ, ਇਹਨੂੰ ਪੰਜਾਬ ਪੁਲਿਸ ਦੇ ਹਵਾਲੇ ਕਿਉਂ ਨਹੀਂ ਕਰ ਰਹੇ ਹੈਗੇ। ਪਰ ਮੈਨੂੰ ਲੱਗਦਾ ਕਿ ਗਲਤ ਪਿਰਤ ਪੈ ਗਈ ਹੈਗੀ ਆ। ਇੱਦਾਂ ਕੋਈ ਵੀ ਜਿਹੜਾ ਬੰਦਾ ਵਾ ਕ੍ਰਿਮੀਨਲ, ਉਹ ਤੇ ਕਿਸੇ ਵੀ ਪਾਰਟੀ 'ਚ ਮਦਦ ਦੇ ਨਾਲ ਸ਼ਾਮਲ ਹੋ ਕੇ ਤੇ ਫਿਰ ਤਾਂ ਅਸੀਂ ਪੁਲਿਸ ਫੜ ਨਹੀਂ ਸਕਦੇ। ਮਤਲਬ ਮੈਨੂੰ ਲੱਗਦਾ ਕਿ ਦਬਾਅ ਚੰਡੀਗੜ੍ਹ ਪੁਲਿਸ ਤੇ ਨਹੀਂ ਤੇ ਇੱਕ ਬੰਦੇ ਨੂੰ ਫੜਨ ਵਾਸਤੇ ਐਸਪੀ ਤੇ ਡੀਐਸਪੀ ਆਉਂਦੇ ਨੇ, ਉਹਨੂੰ ਛੁਡਾਉਣ ਵਾਸਤੇ ਐਸਐਸਪੀ ਆਉਂਦੇ ਨੇ ਚੰਡੀਗੜ੍ਹ ਦੇ। ਇਹ ਲੜਾਈ ਹੋਰ ਪਾਸੇ, ਲੜਾਈ ਹੁਣ ਚੰਡੀਗੜ੍ਹ ਪੁਲਿਸ ਜਾਂ ਰੋਪੜ ਪੁਲਿਸ ਦੀ ਨਹੀਂ ਰਹਿ ਗਈ, ਇਹ ਲੜਾਈ ਪੰਜਾਬ ਸਰਕਾਰ ਵਰਸਸ ਭਾਰਤ ਸਰਕਾਰ ਬਣ ਚੁੱਕੀ ਹੈਗੀ ਆ, ਜੋ ਮੈਨੂੰ ਲੱਗਦਾ ਕਿ ਮਾੜੀ ਗੱਲ ਆ।
ਇੱਕ ਪਾਸੇ ਤਾਂ ਚਲੋ ਰੋਪੜ ਕੋਰਟ ਦੇ ਜਿਹੜੇ ਆਰਡਰ ਨੇ ਦੁਬਾਰਾ ਆਏ ਅਰੈਸਟ ਵਾਰੰਟ, ਇੱਕ ਤਾਂ ਉਹਦੇ ਵਿੱਚ ਜਵਾਬ ਤਲਬੀ ਮੰਗ ਲਈ ਗਈ ਹੈ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਦੀ, ਤੇ ਜਿਹੜੀ ਹਾਈ ਕੋਰਟ ਦੀ ਗੱਲ ਹੈ ਅੱਗੇ ਜਵਾਬ ਜਿਹੜਾ ਮੰਗਿਆ ਗਿਆ, ਇਹਦਾ ਮਤਲਬ ਸਾਫ਼ ਹੋ ਗਿਆ 4 ਤਰੀਕ ਅੱਗੇ ਪਈ, ਉਦੋਂ ਤੱਕ ਤਾਂ ਰਾਜ ਸਭਾ ਵਾਲੀ ਇਲੈਕਸ਼ਨ ਹੈ ਮੁਕੰਮਲ ਹੋ ਜਾਣੀ ਹੈ। ਇਹਦਾ ਮਤਲਬ ਕਿ ਪੱਤਾ ਸਾਫ਼ ਹੋ ਗਿਆ Navneet Chaturvedi ਦਾ ਇਸ ਪਾਸਿਓਂ ਤਾਂ।
ਦੇਖੋ, Navneet Chaturvedi ਬੁਰੀ ਤਰ੍ਹਾਂ ਫਸ ਚੁੱਕਾ। ਉਹਨਾਂ ਨੇ ਪਟੀਸ਼ਨ ਕੀ ਪਾਈ, 45 ਪੇਜ ਦੀ ਪਟੀਸ਼ਨ ਆ। 45 ਪੇਜ ਦੇ ਵਿੱਚ ਜਿਹੜੇ ਉਹ ਕਹਿੰਦੇ ਕਿ ਇੱਕ ਤੇ ਕਹਿੰਦੇ ਕਿ ਮੈਨੂੰ ਇਹ ਦੱਸਿਆ ਜਾਵੇ ਕਿ ਮੇਰੇ ਖਿਲਾਫ ਕਿੱਥੇ ਕਿੱਥੇ ਮੁਕੱਦਮਾ ਦਰਜ ਹੋਇਆ ਤੇ ਇਹ ਤੇ ਚੰਡੀਗੜ੍ਹ ਜੂਰੀਡਿਕਸ਼ਨ ਸੀ, ਉੱਥੇ ਕਿਵੇਂ ਮੁਕੱਦਮਾ ਦਰਜ ਹੋਇਆ। ਦੂਜੀ ਕਹਿੰਦੇ ਕਿ ਜਿਹੜਾ 2C farm ਲਾਇਆ ਜਾਂਦਾ, ਜਿਹੜਾ ਡਾਕੂਮੈਂਟ ਆਫ ਓਥ ਆ, ਉਹ ਜਿਹੜੇ ਜਿਹੜੇ ਐਮਐਲਏ ਦੇ ਮੈਂ ਦਸਤਖਤ ਕਰਵਾਏ ਸੀ, ਉਹ ਵਿਧਾਨ ਸਭਾ ਸਕੱਤਰੇਤ ਨੇ ਲੀਕ ਕਿਵੇਂ ਹੋਏ, ਉੱਥੋਂ ਲੀਕ ਕਿਵੇਂ ਹੋਏ ਨੇ? ਉਹ ਕਹਿੰਦੇ ਕਿ ਲੀਕ ਹੋਣ ਦੇ ਨਾਲ ਖਬਰਾਂ ਪ੍ਰਕਾਸ਼ਿਤ ਹੋ ਗਈਆਂ, ਖਬਰਾਂ ਚੱਲ ਗਈਆਂ ਤੇ ਜਿਹੜੇ ਜਿਨ੍ਹਾਂ ਐਮਐਲਏ ਨੇ ਮੈਨੂੰ ਹਮਾਇਤ ਕੀਤੀ, ਦਸਤਖਤ ਕੀਤੇ, ਉਹ ਪਾਰਟੀ ਤੋਂ ਡਰ ਗਏ ਤੇ ਇਸ ਕਰਕੇ ਉਹ ਮੁੱਕਰ ਗਏ ਨੇ। ਕਹਿੰਦੇ ਉਹ ਦੱਸਿਆ ਜਾਵੇ। ਉਹਦੀ ਪਟੀਸ਼ਨ ਵੀ ਹਾਈ ਕੋਰਟ ਨੇ ਐਡਮਿਟ ਕਰ ਲਈ ਔਰ ਪੰਜਾਬ ਪੁਲਿਸ ਚੰਡੀਗੜ੍ਹ ਪੁਲਿਸ ਦੇ ਖਿਲਾਫ ਜਾਂਦੇ ਨੇ, ਉਹਨਾਂ ਦੀ ਪਟੀਸ਼ਨ ਵੀ ਐਡਮਿਟ ਹੋ ਗਈ। ਅੱਜ ਦੋ ਪਟੀਸ਼ਨਾਂ ਇਕੱਠੀਆਂ ਕਰ ਦਿੱਤੀਆਂ ਗਈਆਂ। ਉਹਨਾਂ ਦਾ ਹੁਣ 4 ਜਿਹੜਾ ਵਾ ਨਵੰਬਰ ਨੂੰ ਜਿਹੜਾ ਨਿਪਟਾਰਾ ਹੋਊਗਾ ਤੇ 4 ਨਵੰਬਰ ਤੱਕ ਕੀ ਜਿਹੜਾ ਵਾ Navneet Chaturvedi ਪੁਲਿਸ ਸਟੇਸ਼ਨ 3 ਦੇ ਵਿੱਚ ਹੀ ਹਵਾਲਾਤੀ ਬਣ ਕੇ ਰੱਖਿਆ, ਔਰ ਤੁਸੀਂ ਕਿਸੇ ਨੂੰ 24 ਘੰਟੇ ਤੋਂ ਜ਼ਿਆਦਾ ਹਵਾਲਾਤ ਵਿੱਚ ਰੱਖ ਨਹੀਂ ਸਕਦੇ। ਜਾਂ ਤਾਂ ਹੋ ਸਕਦਾ ਕਿ ਅੰਦਰ ਖਾਤੇ ਚੰਡੀਗੜ੍ਹ ਪੁਲਿਸ ਨੇ ਵੀ ਮੁਕੱਦਮਾ ਦਰਜ ਕਰ ਲਿਆ ਹੋਵੇ ਕਿ ਸਾਡੇ ਵੀ Navneet Chaturvedi ਨੇ ਸਾਡੇ ਸਟਾਫ ਦੇ ਨਾਲ ਧੱਕਾ ਮੁੱਕੀ ਕੀਤੀ, ਕੀ ਪਤਾ ਰਾਤੋਂ ਰਾਤ ਇਹਦੇ ਖਿਲਾਫ ਵੀ 7 51 23 24 25 26 ਮੁਕੱਦਮਾ ਦਰਜ ਕਰਕੇ ਹਵਾਲਾਤ 'ਚ ਰੱਖਦਾ। ਕਾਨੂੰਨ ਮੁਤਾਬਕ ਤੁਸੀਂ ਬੰਦੇ ਨੂੰ ਹਿਰਾਸਤ ਵਿੱਚ ਨਹੀਂ ਰੱਖ ਸਕਦੇ। ਇਹ ਫਿਰ ਜੇ ਤੁਸੀਂ ਹਿਰਾਸਤ ਦੇ ਵਿੱਚ ਰੱਖ ਰਹੇ, ਗੈਰ ਕਾਨੂੰਨੀ ਰੱਖ ਰਹੇ ਹੋ। ਇਸ ਕਰਕੇ ਹੁਣ ਤੇ ਚੰਡੀਗੜ੍ਹ ਪੁਲਿਸ ਨੇ ਵੀ ਕਹਾਣੀ ਬਣਾ ਲਈ ਹੋਊਗੀ, ਜਦੋਂ ਤੁਹਾਡੇ ਉੱਪਰ ਕਿਸੇ ਵੱਡੀ ਪਾਰਟੀ ਦਾ ਹੱਥ ਹੋਵੇ ਤੇ ਜੋ ਮਰਜ਼ੀ ਕਰ ਲਓ। ਹੁਣ 4 ਤਰੀਕ ਨੂੰ ਇਸ ਮਸਲੇ ਦੇ ਵਿੱਚ ਆਊਗਾ ਤੇ ਇਹ ਜੇ ਹੁਣ ਜਵਾਬ ਮੰਗਿਆ SHO police station ਤੇ Narindra Patial ਹੋਣਾਂ ਕੋਲ, ਨਾਲ ਉਹਨਾਂ ਰੋਪੜ ਅਦਾਲਤ ਨੇ ਕਹਿ ਦਿੱਤਾ ਕਿ ਐਸਐਸਪੀ ਦੇ ਕਾਊਂਟਰ ਸਾਈਨ ਹੋਣੇ ਚਾਹੀਦੇ ਨੇ। ਇਹ ਜਵਾਬ ਲਿਖ ਕੇ ਭੇਜ ਦੇਣਗੇ ਕਿ ਇਸ ਮਸਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਪਟੀਸ਼ਨ ਲੱਗੀ ਹੈ ਜੀ, 4 ਤਰੀਕ ਨੂੰ ਹੀ ਉੱਥੇ ਜਵਾਬ ਦੇ ਦਾਂਗੇ। ਕਿਉਂਕਿ ਜਿਹੜੀ ਉਹ ਰੋਪੜ ਕੋਰਟ ਆ, ਉਹ ਡਾਇਰੈਕਟ ਇਹਨਾਂ ਨੂੰ ਆਰਡਰ ਨਹੀਂ ਕਰਦੇ, ਇਹਨਾਂ ਨੇ ਕਿਹਾ ਤੁਸੀਂ ਐਗਜ਼ੀਕਿਊਟ ਕਰੋ। ਜੇ ਇੰਨੇ ਨਹੀਂ ਕਰਦੇ, ਐਗਜ਼ੀਕਿਊਟ ਨਹੀਂ ਕਰਦੇ, then ਮਸਲਾ ਤੇ ਹਾਈ ਕੋਰਟ ਦੇ ਵਿੱਚ ਹੀ ਆ। ਪਰ ਇਹ ਜਿਹੜੇ ਇੱਦਾਂ ਜਿਹੜਾ ਸਿਸਟਮ ਸਾਡਾ ਟੁੱਟਦਾ ਵਾ, ਇਹ ਜਿਹੜੀ ਰਵਾਇਤ ਪਾਤੀ ਚੰਡੀਗੜ੍ਹ ਪੁਲਿਸ ਨੇ, ਬਾਕੀ ਸਟੇਟਾਂ ਵੀ ਕਰ ਲੈਣਗੇ ਕਿ ਆਪਣਾ ਬੰਦਾ ਨਹੀਂ ਦਿੰਦੇ। ਜਿਵੇਂ ਉਹ ਲਾਰੈਂਸ ਬਿਸ਼ਨੋਈ ਆ, ਗੁਜਰਾਤ ਨੇ ਕਹਿ ਦਿੱਤਾ ਕਿ ਤੁਸੀਂ ਕੋਈ ਵੀ ਜਿਹੜੀ ਸਟੇਟ ਪੁਲਿਸ ਇਹਨੂੰ ਲਿਜਾ ਨਹੀਂ ਸਕਦੀ ਹੈਗੀ। ਤੇ ਇੱਦਾਂ ਹਰ ਕੋਈ ਬੰਦਾ ਆਪਣੇ ਆਪਣੇ ਜਿਹੜਾ ਕ੍ਰਿਮੀਨਲ ਆ ਉਹਨੂੰ ਪ੍ਰੋਟੈਕਟ ਕਰੇਗੀ ਤੇ ਫਿਰ ਉਹ ਸਿਸਟਮ ਟੁੱਟੂਗਾ। ਫਿਰ ਕ੍ਰਿਮੀਨਲ ਤੇ ਬੰਦਾ ਮਾਰ ਕੇ ਲੁੱਕ ਜਿਆ ਕਰਨਗੇ, ਲੁੱਟ ਕੇ ਲੁੱਕ ਗਿਆ ਜਿਹਨੇ ਪੁਲਿਸ ਫੜੂਗੀ ਨਹੀਂ ਹੈਗੀ। ਮੈਨੂੰ ਲੱਗਦਾ ਇਹ ਜਿਹੜੀਆਂ ਚੀਜ਼ਾਂ ਵਾ, ਇਹ ਜਿਹੜੀਆਂ ਗਲਤ ਹੋ ਰਹੀਆਂ, ਚੰਡੀਗੜ੍ਹ ਪੁਲਿਸ ਨੂੰ ਨਹੀਂ ਕਰਨਾ। ਜੇ Navneet Chaturvedi ਨੇ, ਉਹ ਆਪੇ ਕੋਰਟ 'ਚ ਸਹਾਰਾ ਲੈਂਦੇ, ਉਹ ਦੱਸਦੇ ਮੁਕੱਦਮਾ ਦਰਜ ਹੋਇਆ ਨਾ ਉਹਦੇ ਖਿਲਾਫ ਵੱਖ-ਵੱਖ ਧਾਰਾਂ ਤੇ, ਉਹ ਦੱਸਦੇ ਕਿ ਹਾਂ ਦਸਤਖਤ ਕਰਵਾਏ ਨੇ, ਉਹਦਾ ਰਿਮਾਂਡ ਹਾਸਲ ਹੈ, ਰਿਮਾਂਡ ਦੇ ਦੌਰਾਨ ਪਤਾ ਲੱਗਦਾ ਕਿ ਕਿੰਨੇ ਬੰਦੇ ਨੇ। ਤੁਸੀਂ ਇੱਕ ਪਾਸੇ ਜੇ ਗੁਨਾਹ ਕੀਤਾ ਵਾ ਤੇ ਤੁਹਾਨੂੰ ਭੁਗਤਣਾ ਪੈਣਾ, ਜੇ ਨਹੀਂ ਕੀਤਾ ਹੈਗਾ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਪਰ ਹੁਣ ਸਵਾਲ ਹੈ ਕਿ ਹਜੇ ਤੱਕ ਤੇ ਸਿਰਫ ਰੋਪੜ ਦੇ ਵਿੱਚ ਹੀ ਕੇਸ ਰਜਿਸਟਰਡ ਆ, ਬਾਕੀ ਜਿਹੜੇ 9 MLA ਨੇ, ਚਾਹੇ ਉਹਦੇ 'ਚ ਕੁੰਵਰ ਵਿਜੇ ਪ੍ਰਤਾਪ ਆ, ਚਾਹੇ ਦੇਵ ਮਾਨ ਆ, ਚਾਹੇ ਗੁਰਲਾਲ ਘਨੌਰ ਆ, ਜਾਂ ਹੋਰ ਵੀ ਜਿਹੜੇ ਫੌਜਾ ਸਿੰਘ ਆ ਨਾ, ਜਾਂ ਅਸ਼ੋਕ ਪਰਾਸ਼ਰ ਜਾਂ ਰਮਨ ਕਪੂਰ ਜਿਹੜੇ ਅਰੋੜਾ ਨੇ, ਜਿੰਨੇ ਵੀ ਇਹ ਹੈ, ਇਹਨਾਂ ਨੇ ਹਾਲੇ ਤੱਕ ਕੋਈ ਕੰਪਲੇਂਟ ਦਿੱਤੀ ਨਹੀਂ, ਜਾਂ ਹੋ ਸਕਦਾ ਕਿ ਮੁਕੱਦਮਾ ਦਰਜ ਹੋ ਗਿਆ ਹੋਵੇ ਲੇਕਿਨ ਹਾਲੇ ਤੱਕ ਬਾਹਰ ਨਹੀਂ ਆਇਆ ਗਾ ਨਾ।
ਫੌਜਾ ਸਿੰਘ ਸਰਾਂ, ਵਿਜੇ ਸ਼ਰਮਾ।
ਇਹ ਜਿਹੜਾ ਮਸਲਾ ਹੁਣ ਕੋਰਟ ਦੇ ਵਿੱਚ ਕੀ ਜਵਾਬ ਦਿੰਦੇ, Navneet Chaturvedi ਦੇ ਮਸਲੇ ਦੇ ਵਿੱਚ ਕੀ ਜਵਾਬ ਦਿੰਦੀ ਸਰਕਾਰ, ਔਰ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੀ ਪਟੀਸ਼ਨ ਤੇ ਕੀ ਜਵਾਬ ਦਿੰਦੀ ਹੈ। ਪਰ ਮੈਨੂੰ ਲੱਗਦਾ ਕਿ ਗਲਤ ਹੋ ਰਿਹਾ, ਜੋ ਵੀ ਨਹੀਂ ਹੋਣਾ ਚਾਹੀਦਾ ਹੈਗਾ ਸੀ। ਇੱਕ ਬੰਦਾ ਕਿਸੇ ਦਾ, ਇੱਕ MLA ਦਾ ਨਾਮ ਲਿਖਦਾ, ਦਸਤਖਤ ਕਰਦਾ ਹੈਗਾ, ਉਹ ਦਸਤਖਤ ਕੀਤੇ ਕਿੱਥੇ ਹੈਗੇ ਨੇ, ਕਾਪੀ ਪੇਸਟ ਤੇ ਨਹੀਂ ਕਿ ਉਹ ਸਾਰੇ ਜਾਂਚ ਦਾ ਵਿਸ਼ਾ ਹੈਗਾ। ਔਰ aam aadmi party ਦੇ MLA ਨੂੰ ਪਤਾ ਵੀ ਹੋਊਗਾ ਨਾ ਵੀ ਸਾਨੂੰ ਕਰਨ ਦੀ ਕੀ ਲੋੜ ਆ, ਪਾਰਟੀ ਦੇ ਜਿਹੜੇ MLA। ਹੁਣ ਇਹ Navneet Chaturvedi ਕਹਿੰਦੇ ਕਿ ਤੁਸੀਂ ਵੋਟਾਂ ਪਵਾ ਲਓ ਵੀ ਮੇਰੇ ਕੋਲ 68 MLA ਨੇ। ਹੁਣ ਮੈਨੂੰ ਲੱਗਦਾ ਕਿ ਕੋਈ ਨਾ ਕੋਈ ਅਜਿਹੀ ਗੇਮ ਹੈ ਦੋਨਾਂ ਸਾਈਡ ਤੋਂ ਜਿਹੜੀ ਬਹੁਤ ਗੁੰਝਲਦਾਰ ਆ, ਬਹੁਤ ਵੱਡੀ ਬੁਝਾਰਤ ਆ ਜਿਹੜੀ ਬੁੱਝੀ ਨਹੀਂ ਜਾ ਰਹੀ ਹੈਗੀ। ਪਰ ਇਸੇ ਕਰਕੇ ਹੁਣ ਮਾਮਲਾ ਹਾਈ ਕੋਰਟ ਦੇ ਵਿੱਚ ਚਲ ਗਿਆ, 4 ਨਵੰਬਰ ਤੇ ਤਰੀਕ ਪੈ ਗਈ ਆ ਤੇ ਉਦੋਂ ਨੂੰ ਰਜਿੰਦਰ ਗੁਪਤਾ ਸਾਹਿਬ ਰਾਜ ਸਭਾ ਮੈਂਬਰ ਬਣ ਜਾਣੇ ਹੈਗੇ ਨੇ, ਕਿਉਂਕਿ ਕੱਲ੍ਹ ਨਾਮਜ਼ਦਗੀ ਪੱਤਰ ਵਾਪਸ ਲੈਣ ਦਾ ਆਖਰੀ ਦਿਨ ਆ। 3 ਨਾਮਜ਼ਦਗੀ ਪੱਤਰ ਤੇ ਰੱਦ ਹੋ ਗਏ, ਜਿਹਦੇ Navneet Chaturvedi ਦੀਆਂ 2 ਸੀ, ਇੱਕ 6 ਅਕਤੂਬਰ ਵਾਲੀ, ਇੱਕ 13 ਅਕਤੂਬਰ ਵਾਲੀ, ਇੱਕ ਕੋਈ ਹੋਰ ਸੀ। ਹੁਣ ਉਹ ਦੂਜੀ ਆ ਰਜਿੰਦਰ ਗੁਪਤਾ ਦੀ ਪਤਨੀ ਦੀ, ਉਹ ਵਾਪਸ ਲੈ ਲਏ ਤੇ ਉਹ ਜਿਹੜਾ ਵਾ ਉਹਦਾ ਕਲੀਅਰ ਆ ਕਿ ਰਜਿੰਦਰ ਗੁਪਤਾ ਜਿਹੜੇ ਨੇ ਉਹ ਰਾਜ ਸਭਾ ਮੈਂਬਰ ਬਣ ਹੀ ਗਏ ਨੇ। ਪਰ ਹੁਣ ਕਿਉਂਕਿ 4 ਤਰੀਕ ਹੈ, ਜਾਂ ਤੇ ਅੱਜ ਕਿਸੇ ਨੂੰ ਰਿਲੀਫ ਮਿਲ ਜਾਂਦੀ ਵੀ ਸਟੇ ਲੱਗ ਜਾਂਦੀ ਜਾਂ ਕੁਝ ਹੋਰ ਹੋ ਜਾਂਦਾ, ਫਿਰ ਸਰਕਾਰ ਨੂੰ ਜਿਹੜਾ ਵੱਡਾ ਝਟਕਾ ਹੋ ਜਾਣਾ। ਲੇਕਿਨ ਫਿਲਹਾਲ ਇਹ ਦੇਖਦੇ ਕਿ ਇਹ ਜਿਹੜਾ ਮਸਲਾ ਵਾ ਇਹ ਕਦੋਂ ਤੱਕ ਜਾਂਦਾ, ਇਹਦੇ 'ਚ ਚੰਡੀਗੜ੍ਹ ਪੁਲਿਸ ਦੀ ਜਿੱਤ ਹੁੰਦੀ ਜਾਂ ਫਿਰ ਪੰਜਾਬ ਪੁਲਿਸ ਦੀ ਜਿੱਤ ਹੁੰਦੀ ਆ।
ਉਹ ਜਿਹੜਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਇਹਨੂੰ ਹੁਣ 4 ਤਰੀਕ ਤੱਕ ਕੀ ਨਰਿੰਦਰ ਪਟਿਆਲ ਹੋਣੀ ਪੁਲਿਸ ਸਟੇਸ਼ਨ 3 ਦੇ ਵਿੱਚ ਹੀ ਰੱਖਣਗੇ ਜਾਂ ਕੋਈ ਪਰਚਾ ਦਰਜ ਕਰਕੇ ਚੰਡੀਗੜ੍ਹ ਪੁਲਿਸ ਉਹਨੂੰ ਬੁੜੈਲ ਜੇਲ੍ਹ ਭੇਜ ਦੇਣਗੇ ਹਵਾਲਾਤ ਦੇ ਵਿੱਚ ਜਾਂ ਥਾਣੇ ਦੇ ਵਿੱਚ ਰੱਖ ਲੈਣਗੇ। ਕੁਝ ਨਾ ਕੁਝ ਤੇ ਚੰਡੀਗੜ੍ਹ ਪੁਲਿਸ ਨੇ ਵੀ ਜਿਹੜੀਆਂ ਵਾ ਕੋਈ ਨਾ ਕੋਈ ਤਾਣਾ ਬੁਣਿਆ ਹੈਗਾ। ਪੰਜਾਬ ਨੇ ਤੇ ਬੁਣਿਆ ਬੁਣਿਆ ਤਾਣਾ, ਤੇ ਚੰਡੀਗੜ੍ਹ ਨੇ ਵੀ ਤਾਣਾ ਉਦਣ ਹੀ ਬੁਣ ਲਿਆ ਸੀ ਜਿੱਦਣ 12:30 ਵਜੇ ਦਿਨੇਸ਼ ਚੱਡਾ ਦੀ ਸ਼ਿਕਾਇਤ ਤੇ ਰੋਪੜ ਪੁਲਿਸ ਰਾਤ ਨੂੰ ਮੁਕੱਦਮਾ ਦਰਜ ਕਰ ਦਿੰਦੀ ਹੈ। ਔਰ ਪੰਜਾਬ ਪੁਲਿਸ ਦੇ ਵਿੱਚ ਵੀ ਖਾਸ ਗੱਲ ਆ, ਮੁਕੱਦਮਾ ਇਹ 12 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਕਰਦੇ ਹੈਗੇ ਨੇ। 12:30 ਦਿਨੇਸ਼ ਚੱਡਾ ਦੀ ਸ਼ਿਕਾਇਤ ਤੇ ਪਰਚਾ ਦਰਜ, ਤੇ ਫਿਰ ਤੁਹਾਨੂੰ ਯਾਦ ਹੋਊਗਾ ਕਿ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਵੀ 2:30 ਵਜੇ ਮੁਕੱਦਮਾ ਦਰਜ ਕੀਤਾ ਹੈ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ 5 ਵਜੇ ਮੁਕੱਦਮਾ ਦਰਜ ਕੀਤਾ ਹੈ। ਜਿਹੜੇ ਟਾਈਮ ਪੁਲਿਸ ਦੇ ਵਿੱਚ ਇੱਕ ਮੁੰਸ਼ੀ ਤੇ ਇੱਕ ਸੰਤਰੀ ਤੇ ਇੱਕ ASI ਹੁੰਦਾ, ਤਿੰਨ ਚਾਰ ਜਣੇ ਹੁੰਦੇ ਨੇ, ਉਸ ਸਮੇਂ ਪੰਜਾਬ ਦੇ ਵਿੱਚ ਜਿਹੜੇ ਨੇ ਮੁਕੱਦਮੇ ਦਰਜ ਹੋ ਰਹੇ ਹੈਗੇ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।